ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰਸਿੰਘ। ਸੁਰਸਿੰਘ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਇਸ ਘਰੋਂ ਜੇਕਰ ਆਪਾਂ ਦੋਸਤੋ ਗੱਲ ਕਰ ਲਈਏ ਤੇ ਕਾਫੀ ਅਪਡੇਟ ਜਿਹੜੀ ਆਪਾਂ ਤੁਹਾਨੂੰ ਇਸ ਘਰੋਂ ਦਿੰਦੇ ਰਹੀਦਾ। ਜ਼ਿਆਦਾਤਰ ਜਿਹੜੇ ਦੋਸਤੋ ਪਸ਼ੂ ਵਿਕਰੀ ਵਾਲੇ ਆ ਜਿਹੜੇ, ਉਹ ਵਹਿੜਾਂ ਦੇ ਵਿੱਚ ਖਾਸ ਤੌਰ ਤੇ ਇਸ ਘਰੇ ਆਉਂਦੇ ਆ। ਮੱਝਾਂ ਵੀ ਆਪਾਂ ਤੁਹਾਨੂੰ ਕਾਫੀ ਦਿਖਾਈ ਦੀਆਂ, ਵੈਸੇ ਜ਼ਿਆਦਾਤਰ ਨਗ ਜਿਹੜੇ ਆ ਉਹ ਵਹਿੜਾਂ ਹੁੰਦੀਆਂ ਨੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਘੱਟੋ ਘੱਟ 5 ਵਹਿੜਾਂ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਸੂਈਆਂ ਸਵਾਈਆਂ, ਗੱਭਣ, ਕਿੰਨੇ ਕਿੰਨੇ ਦਿਨ ਹਜੇ ਦੋਸਤੋ ਪਸ਼ੂ ਲੈ ਕੇ ਜਾਂਦਾ, ਪੂਰੀ ਡਿਟੇਲ ਆਪਾਂ ਵੀਰ ਸੰਦੀਪ ਦੇ ਨਾਲ ਗੱਲਬਾਤ ਕਰ ਲਾਂਗੇ। ਭੁੱਲਰ ਡੇਅਰੀ ਫਾਰਮ ਤੇ ਪਹੁੰਚੇ ਹਾਂ ਦੋਸਤੋ। ਦੋ ਮੱਝਾਂ ਜਿਹੜੀਆਂ ਦੋਸਤੋ ਬਿਲਕੁਲ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਾਂਗੇ, ਮੱਝਾਂ ਵੀ ਕਾਫੀ ਵਧੀਆ ਨੇ। ਸੋ ਪੂਰੀ ਡਿਟੇਲ ਆਪਾਂ ਲੈ ਲਾਂਗੇ, ਕੀ ਭਾਅ ਪੜਤਾ, ਕੀ ਮਿਲਕ ਰਿਕਾਰਡ ਆ, ਸੋ ਪੂਰੀ ਗੱਲਬਾਤ ਕਰਦੇ ਆ। ਆਜੋ ਵੀਰ ਸੰਦੀਪ ਦੇ ਨਾਲ। ਠੀਕ ਹੈ, ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਮਹਾਰਾਜ ਜੀ?
ਠੀਕ ਠਾਕ ਵੀਰ ਜੀ, ਆਪਦੇ ਸੁਣਾਓ।
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਭਰਾ ਜੀ।
ਠੀਕ ਹੈ ਵੀਰ। ਅੱਛਾ ਸੰਦੀਪ ਵੀਰੇ, ਅੱਜ ਪਸ਼ੂ ਟੋਟਲ ਫਿਰ ਕਿੰਨੇ ਕੁ ਦਿਖਾਉਂਦਾ?
ਆਪਣੇ ਕੋਲ ਸੰਧੂ ਸਾਹਿਬ ਉਤਨਾ ਨਗਦ ਹੈਗੇ ਆ 14-15, ਜਿਨ੍ਹਾਂ ਦੇ ਵਿੱਚੋਂ ਆਪਾਂ ਕੋਈ 6 ਯਾਨੀ ਕਿ ਵਹਿੜਾਂ ਵਿਖਾ ਦਾਂਗੇ ਤੇ 5 ਵਹਿੜਾਂ ਸੌਰੀ ਤੇ 2 ਮੱਝਾਂ ਵਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ, ਦੋ ਮੱਝਾਂ ਦਿਖਾ ਦਾਂਗੇ।
7 ਨਗ ਸੰਧੂ ਸਾਹਿਬ ਵਿਖਾਵਾਂਗੇ ਜੀ ਅੱਜ ਆਪਾਂ।
ਠੀਕ ਹੈ ਵੀਰ।
ਹਾਂਜੀ
ਲਓ ਵੀ ਦੋਸਤੋ, ਅੱਜ 7 ਨਗ ਨੇ ਟੋਟਲ ਜਿਹੜੇ ਤੁਹਾਨੂੰ ਦਿਖਾ ਦਨੇ, 5 ਵਹਿੜਾਂ, 2 ਮੱਝਾਂ।
ਹਾਂਜੀ
ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਦੋਸਤੋ, ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ।
ਹਾਂਜੀ ਹਾਂਜੀ
ਬਾਕੀ ਇੱਕ ਠੀਕ ਆ। ਅੱਛਾ ਸੰਦੀਪ ਵੀਰੇ, ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸਟਾਰਟ ਕਰ ਲਈਏ।
ਹਾਂਜੀ ਸੰਧੂ ਸਾਹਿਬ ਜੀ।
ਜਿਹੜੀ ਇਹ ਵਹਿੜ ਵੀਰ, ਇੱਕ ਤਾਂ ਸੂਆ ਦੱਸਦੇ ਵੀ ਸੂਆ ਕਿੰਨਵਾਂ ਸੂਈ ਆ, ਤਾਜ਼ੀ ਸੂਈ ਆ, ਕਿੰਨੇ ਕੁ ਟਾਈਮ ਦੀ ਸੂਈ ਆ?
ਹਾਂਜੀ ਹਾਂਜੀ ਸੰਧੂ ਸਾਹਿਬ, ਸੂਆ ਇਹਦਾ ਤੀਜਾ ਜੀ, ਸੂਈ ਨੂੰ ਵੱਧ ਤੋਂ ਵੱਧ 10-15 ਮਿੰਟ ਹੀ ਹੋਏ ਆ ਜੀ, ਮਗਰ ਵੱਛੀ ਚੰਗੀ ਬਰੀਡ ਵਾਲੀ ਦਿੱਤੀ ਆ।
ਹਾਂਜੀ, ਠੀਕ ਹੈ ਜੀ। ਹਾਂ,
ਬਾਕੀ ਥਣ ਲੇਵੇ ਦੀ ਚੰਗੀ ਸਾਫ ਆ, ਧਾਰਾਂ ਵੀ ਕੁਝ ਮਾਰ ਕੇ ਵੇਖੀਆਂ ਪਹਿਲਾਂ, ਚਵਾਈ ਦੀ ਵੀ ਸਾਫ ਹੈ ਜੀ ਸੰਧੂ ਸਾਹਿਬ।
ਠੀਕ ਆ। ਹਾਂ ਠੀਕ ਆ। ਸੂਆ ਦੂਜਾ, ਸੂਆ ਤੀਜਾ ਦੋਸਤੋ।
ਹਾਂ, ਤੀਜਾ ਤੀਜਾ ਜੀ। ਹਾਂਜੀ
ਜਸਟ ਹਜੇ 15 ਮਿੰਟ ਪਹਿਲਾਂ ਮੈਂ ਆਪਦੇ ਆਪਾਂ ਅੱਖੀਂ ਦੇਖਿਆ ਸਰ ਵੀ ਆਪਣੇ ਸਾਹਮਣੇ ਸੂਈ ਹੈ, 15 ਕੁ ਮਿੰਟ ਦਾ ਸਮਾਂ।
ਹਾਂਜੀ
ਬਾਕੀ ਸਮਾਂ ਤੁਸੀਂ ਵੈਸੇ ਵੀ ਨੋਟ ਕਰ ਲਓ, ਕੋਈ 1:30 ਵਜੇ ਦਾ ਜਿਹੜਾ ਦੋਸਤੋ, 1:45 ਦਾ ਜਿਹੜਾ ਦੁਪਹਿਰ ਦਾ ਸਮਾਂ ਹੈਗਾ, ਤੇ 9 ਅਕਤੂਬਰ ਨੂੰ ਜਿਹੜੀ ਅੱਜ ਆਪਾਂ ਇਹ ਕਵਰੇਜ ਕਰਦੇ ਪਏ ਆ।
ਹਾਂਜੀ
ਬਾਕੀ ਸੰਦੀਪ ਵੀਰ ਤੋਰ ਲਓ।
ਲਓ ਜੀ ਸੰਧੂ,
ਮਗਰ ਬੱਚਾ ਜਿਹੜਾ ਦੋਸਤੋ ਵੱਛੀ ਨੂੰ ਜਨਮ ਦਿੱਤਾ, ਵੱਛੀ ਵੀ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ। ਹਜੇ ਜੇਰ ਪੈਣੀ ਬਾਕੀ ਆ, ਠੀਕ ਆ ਜੀ। ਸੋ
ਜੇਰ ਦੀ ਸੰਧੂ ਸਾਹਿਬ ਵੀਡੀਓ ਬਣਾ ਲਾਂਗੇ ਆਪਾਂ, ਉਹ ਵਿਖਾ ਦਾਂਗੇ।
ਬਿਲਕੁਲ ਜੇਰ ਦੀ ਪ੍ਰੋਪਰ ਬਾਈ ਸੰਦੀਪ ਦਾ ਵੀ ਵੀਡੀਓ ਬਣਾ ਲਾਂਗੇ, ਤੇ ਉਹ ਜਿਹੜਾ ਵੀ ਕੋਈ ਕਿਸਾਨ ਫਾਰਮਰ ਵੀਰ ਖਰੀਦਦਾਰ ਇਸ ਵੈੜ ਨੂੰ ਖਰੀਦੂਗਾ ਦੋਸਤੋ, ਉਹ ਜਿਹੜੀ ਵੀਡੀਓ ਤੁਹਾਨੂੰ ਦਿਖਾਈ ਜਾਊਗੀ ਪ੍ਰੋਪਰ ਜੇਰ ਪਈ ਦੀ। ਇਸ ਕਰਕੇ ਫਿਲਹਾਲ ਜਿਹੜੀ ਆ ਦੋਸਤੋ ਹੁਣ ਅਜੇ ਜਸਟ 15 ਮਿੰਟ ਪਹਿਲਾਂ ਹੀ ਜਿਹੜੀ ਆ ਤਾਜ਼ੀ ਸੂਈ ਆ, ਵੱਛੀ ਇਹਦੇ ਥੱਲੇ ਬੱਚਾ ਹੈਗਾ। ਬਾਕੀ ਥਣ ਥੁਣ ਤੁਸੀਂ ਵੇਖ ਲਓ, ਤੇ ਬਿਲਕੁਲ ਜਿਹੜਾ ਭਰਾ ਹੈਗਾ ਦੋਸਤੋ, ਠੀਕ ਆ। ਚਵਾ ਦੀ ਗੱਲ ਕਰ ਲਈਏ, ਪੋਲੀ ਚਵਾਈ ਆ, ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਬਾਕੀ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜਿਹੜੀ ਆ ਬੌਲੇ ਦੇ ਵਿੱਚ ਆ, ਸੋ ਹੁਣੇ ਤੁਹਾਡੀ ਤਸੱਲੀ ਕਰਵਾ ਦਿੰਦੇ ਆ ਪੂਰੇ ਚਾਰੇ।
ਦੁੱਧ ਵੀ ਸੰਧੂ ਸਾਹਿਬ ਚਲੋ 20 ਕਿਲੋ ਵੱਛੀ ਪਾ ਜੂਗੀ।
ਹਾਂਜੀ,
ਇਹ ਨਾ ਪੈਂਡੇ ਚ ਆਈਆਂ ਕਰਕੇ ਕੱਲ੍ਹ ਹੀ ਆਪਣੇ ਕੋਲ ਮਾਲ ਸਾਰਾ ਆਇਆ, ਉਹਦਾ ਕਰਕੇ ਜੇ ਸੂਸ ਵਾਜੇ ਚ ਆ ਗਈ ਆ, ਉਹਦੇ ਕਰਕੇ ਲੱਕਾ ਲੁੱਕਾ ਜਿਹਾ ਮਾੜਾ ਜਿਹਾ ਮਾਰ ਗਈ।
ਅੱਛਾ ਜੀ,
ਆਹ ਵੇਖੋ ਸ਼ਹਿਦ ਆਉਂਦਿਆ ਬੋਲਾ ਬਿਲਕੁਲ।
ਆ ਲਓ ਜੀ, ਠੀਕ ਹੈ ਜੀ।
ਤੇ ਬਿਲਕੁਲ ਨਾ ਦੋਸਤੋ ਬੌਲਾ ਤੁਸੀਂ ਆ ਵੇਖ ਰਹੇ ਹੋ, ਠੀਕ ਹੈ ਜੀ। ਮਗਰਲੇ ਥਣ ਕਰੋ ਚੈੱਕ, ਚਾਰੇ ਥਣ ਪੋਲੀ ਚਵਾਈ ਹੈ ਦੋਸਤੋ, ਭਰਾ ਤੁਹਾਡੇ ਬਿਲਕੁਲ ਸਾਹਮਣੇ ਆ, ਠੀਕ ਹੈ ਜੀ। ਚਲੋ ਬਸ ਕਰੋ ਜੀ, ਠੀਕ ਆ। ਤੇ ਇੱਕ ਨੰਬਰ ਚਵਾਈ ਆ, ਸੋ ਆਪਦਾ ਮੇਰਾ ਕੋਈ ਵੀਰ ਤਸੱਲੀ ਕਰ ਸਕਦਾ।
ਹਾਂਜੀ ਸੰਧੂ ਸਾਹਿਬ ਜੀ।
ਬੱਚਾ ਇੱਕ ਵਾਰੀ ਤੁਹਾਨੂੰ ਮੈਂ ਫਿਰ ਦਿਖਾ ਦਿੰਦਾ, ਬਿਲਕੁਲ ਗਿੱਲੇ ਨਾੜੂ ਤੇ 15 ਮਿੰਟ ਪਹਿਲਾਂ ਜਿਹੜੀ ਇਹ ਸੂਈ ਆ, ਠੀਕ ਹੈ ਜੀ।
ਪਲੀ ਜੁੜੀ ਸੰਧੂ ਸਾਹਿਬ ਚੰਗੀ, ਸਿਰਫ ਸੂਝ ਹੀ ਆ ਗਈ ਹੋਣੇ ਆ ਜੀ, ਬਾਕੀ ਚੌੜੀ ਛੱਪਰ ਦੀ ਆ, ਕੋਈ ਵੱਛੀ ਉਹੋ ਜਿਹੀ ਨਹੀਂ ਮਾੜੀ, ਦੁੱਧ ਵੀ 20 ਕਿਲੋ 18 20 ਕਿਲੋ ਪਾਊਗੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ ਚੰਗੀ ਉਮੀਦ ਕਰ ਸਕਦੇ ਆ ਜੀ।
ਹਾਂਜੀ ਸੰਧੂ ਸਾਹਿਬ ਜੀ।
ਬਾਕੀ ਥਣ ਤੁਹਾਨੂੰ ਦੋਸਤੋ ਪੂਰਾ ਮੁੱਠੀ ਥਣ ਆ ਤੇ ਹੱਥੀਂ ਚਵਾਈ ਵਾਲਾ ਥਣ ਆ, ਬਿਲਕੁਲ ਤੁਹਾਨੂੰ ਵੈਸੇ ਚਵਾਈ ਕਰਕੇ ਵੀ ਦਿਖਾਤੀ ਆ, ਪੂਰੀ ਪਕੜ ਜਿਹੜੀ ਆ ਦੋਸਤੋ ਮੁੱਠੀ ਆ, ਠੀਕ ਆ। ਤੇ ਸੰਦੀਪ ਵੀਰ ਮੁੱਲ ਕੀ ਕਰਦੇ ਆ ਇਹਦਾ?
ਮੁੱਲ ਸੰਧੂ ਸਾਹਿਬ ਇਹਦਾ 56,000 ਕਰਦੇ ਆ, ਬਾਕੀ ਮਾਨਤਾਨ ਖੁੱਲਾ ਕਰ ਦਾਂਗੇ ਉਹਦੇ ਵਿੱਚੋਂ ਵੀ।
56 ਚੋਂ?
ਹਾਂਜੀ ਹਾਂਜੀ, 56,000 ਚੋਂ ਮਾਨਤਾਨ ਖੁੱਲਾ ਕਰ ਦਾਂਗੇ, ਜਿਹੜਾ ਮਰਜ਼ੀ ਵੀਰ ਲਵੇ।
ਠੀਕ ਹੈ ਭਰਾ। ਲਓ ਜੀ, 56,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਵਰਾ ਕੇ ਤਸੱਲੀ ਨਾਲ ਚੋ ਕੇ ਆਪਦੀ ਜਿੰਨੀ ਵੀ ਹੋ ਸਕਦੀ ਆ ਤਸੱਲੀ ਕਰ ਲਓ, ਠੀਕ ਆ।
ਹਾਂ, ਖੁੱਲਾ ਮਾਨਤਾਨ ਕਰ ਦਾਂਗੇ। ਜੇਰ ਦੀ ਪ੍ਰੋਪਰ ਵੀਡੀਓ ਵਿਖਾਵਾਂਗੇ ਸੰਧੂ ਸਾਹਿਬ ਆਪਾਂ।
ਜੇਰ ਦੀ ਤੁਹਾਨੂੰ ਵੀਡੀਓ ਮਿਲ ਜੂ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਦੋਸਤੋ, ਠੀਕ ਹੈ ਜੀ, ਆ ਵੇਰਵਾ ਤੁਹਾਨੂੰ ਪਾਈ ਜਾਂਦੇ ਨਾਲੋਂ ਨਾਲ। ਦੂਜੇ ਨੰਬਰ ਤੇ ਜਿਹੜੀ ਆ ਤੁਹਾਨੂੰ ਵੈੜ ਦਿਖਾ ਰਹੇ ਆ। ਸੋ ਕਾਫੀ ਸੋਹਣੀ ਆ, ਨਿੱਗਰ ਆ, ਜੰਮੀ ਪਲੀ ਪੂਰੀ ਆ, ਵਜਨ ਲੋਡ ਪੂਰਾ ਹੈਗਾ ਵੈੜ ਦਾ, ਠੀਕ ਆ। ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਅੱਛਾ ਸੰਦੀਪ ਵੀਰ, ਬਾਡੀ ਸਟਰਕਚਰ ਦੀ ਜਿੱਦਾਂ ਵੈੜ ਕਾਫੀ ਸੋਹਣੀ ਆ ਤੇ ਚੰਗੀ ਸੇਵਾ ਦੇ ਵਿੱਚ ਸੰਭੀ ਸੰਭਾਈ ਆਈ ਆ।
ਬਹੁਤ ਜ਼ਿਆਦੀ, ਹਾਂ ਬਹੁਤ ਜ਼ਿਆਦੀ ਸੰਧੂ ਸਾਹਿਬ ਚੰਗੀ ਵੱਛੀ ਆ।
ਹਾਂਜੀ,
ਬਾਕੀ ਦੁੱਧ ਵੀ 25-26 ਕਿਲੋ ਆਰਾਮ ਨਾਲ ਪਾਊਗੀ ਸੰਧੂ ਸਾਹਿਬ ਜੀ।
ਅੱਛਾ ਜੀ,
ਬਾਕੀ ਚਲੋ ਗਾੜੀ ਅਗਲੇ ਦੇ ਸਾਂਭਦਾ ਦੁੱਧ ਪਾਏ ਦਾ ਆਪਾਂ ਫੇਰ ਅਗਲੇ ਨੂੰ ਕਹਿ ਦਿੰਦੇ ਆ।
ਜੀ
ਬਾਕੀ ਹੁਣ ਇਸ ਟਾਈਮ ਸਵੇਰੇ ਆਪਾਂ ਕੋਈ 9 ਤੋਂ 10 ਕਿਲੋ ਤੱਕ ਸਾਫ਼ ਕੀਤੀ, ਅਜੇ ਵੀ ਚੱਡਾ ਉੱਥੇ ਲਈ ਫਿਰਦੀ ਹੈ ਜੀ ਵੱਛੀ।
ਠੀਕ ਹੈ ਜੀ।
ਹਾਂਜੀ, ਬਾਹਲੀ ਜ਼ਿਆਦਾ ਚੋਣ ਚਾਣ ਚੰਗੀ ਨਿਕਲੀ ਸੰਧੂ ਸਾਹਿਬ।
ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਹੈ ਸੰਧੂ ਸਾਹਿਬ, ਰਾਤੀ ਸੂਈ ਆ, ਕੋਈ 9-10 ਵਜੇ ਸੂਈ ਆ ਤੇ 12 ਵਜੇ ਜੇਰ ਪ੍ਰੋਪਰ ਇਹਨੇ ਪਾਤੀ, ਉਹਦੀ ਵੀਡੀਓ ਆਪਣੇ ਕੋਲ ਪਈ ਹੈ ਸਾਰੀ।
ਹਾਂ, ਬੱਚਾ ਥੱਲੇ ਕੀ ਆ ਗਿਆ?
ਬੱਚਾ ਇਹਦੇ ਮਗਰ ਵੱਛਾ ਆ ਗਿਆ ਜੀ।
ਬੱਚਾ ਮੇਲ ਕਾਫ ਆ ਦੋਸਤੋ, ਤੇ ਇੱਕ ਬਿਊਟੀ ਦੇ ਵਿੱਚ ਵੇਖੋਗੇ ਤਾਂ ਬਹੁਤ ਜ਼ਿਆਦਾ ਖੂਬਸੂਰਤ ਆ, ਫੇਸ ਕੁਆਲਿਟੀ, ਛੋਟਾ ਜਿਹਾ ਫੇਸ ਆ ਤੇ ਛੋਟੇ ਜਿਹੇ ਕੰਨ ਆ, ਠੀਕ ਆ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਬਰੀਡ ਵਾਲੀ ਹੈ,
ਤੇ ਆਹ ਵੇਖੋ, ਬਾਕੀ ਸੂਹ ਦੇ ਵਿੱਚ ਆਇਆ ਪਸ਼ੂ ਨਾਰਮਲ ਵੀਰਾਂ ਨੂੰ ਪਤਾ ਹੀ ਹੈ, ਠੀਕ ਹੈ ਜੀ। ਕੋਈ 2 4 5 7 ਦਿਨਾਂ ਤੱਕ, ਹਫ਼ਤੇ ਤੱਕ ਵੀ ਪਸ਼ੂ ਆ ਆਪਦੇ ਆਪ ਨੂੰ ਦੁਬਾਰਾ ਰਿਕਵਰ ਕਰਦਾ, ਜਿਵੇਂ ਜਿਵੇਂ ਖਾਣਾ ਦਾਣਾ ਪਾਣੀ ਪਸ਼ੂ ਚੁੱਕਦਾ, ਠੀਕ ਆ।
ਬਹੁਤ ਜ਼ਿਆਦਾ ਸੀਲ ਸਲੱਗ ਤੇ ਠੰਡੀ ਧੀਰੀ ਵੱਛੀ ਆ।
ਆਹ ਦੇਖੋ ਜੀ, ਆਹ ਦੇਖੋ,
ਵੇਖੋ ਮੱਛੀ ਮੋਟਰ ਹੀ ਆ ਸੰਧੂ ਸਾਹਿਬ, ਇਧਰ ਦੇਖੋ ਧਾਰ ਕਿਹੜੀ ਕਿਹੜੀ ਮੋਟੀ ਹੈ।
ਠੀਕ ਆ ਜੀ। ਇਧਰ ਸੰਦੀਪ ਕਹੀ ਜਾਂਦਾ ਵੀ ਇਹ ਮੱਛੀ ਮੋਟਰ ਹੀ ਆ, ਵੇਖ ਲਓ, ਠੀਕ ਆ। ਚਵਾਈ ਜਿਹੜੀ ਆ ਦੋਸਤੋ ਬੈਸਟ ਚਵਾਈ ਆ, ਪੂਰੀ ਖਬਰਦਾਰ ਆ, ਵੇਖੋ ਜੀ। ਓਕੇ ਜੀ, ਓਕੇ ਭਰਾ, ਓਕੇ, ਠੀਕ ਆ। ਆਰਡਰ ਕੁਆਲਿਟੀ ਕਾਫੀ ਬੈਸਟ ਆ ਦੋਸਤੋ। ਰਾਤ ਹੀ ਸੂਈ ਆ, 12 ਵਜੇ ਬਿਲਕੁਲ ਦਿਨੇ ਜਿਹੜੀ ਦੋਸਤੋ ਜੇਰ ਪ੍ਰੋਪਰ ਪੈ ਗਈ ਸੀਗੀ, ਠੀਕ ਆ। ਤੇ ਮਗਰ ਇਹਦੇ ਜਿਹੜਾ ਮੇਲ ਕਾਫ ਵੱਛਾ, ਦੂਜਾ ਸੂਆ, ਠੀਕ ਆ।
ਦੂਜਾ ਸੂਆ ਪਿਓਰ ਸੰਧੂ ਸਾਹਿਬ, ਦੂਜਾ ਜੀ।
ਤੀਜਾ ਕਿ ਦੂਜਾ ਜੀ? ਦੂਜਾ ਜੀ, ਠੀਕ ਆ, ਸੈਕੰਡ ਟਾਈਮਰ ਆ। ਸੋ ਬਾਕੀ ਚਾਲ ਢਾਲ ਜਿਹੜੀ ਦੋਸਤੋ ਤੁਸੀਂ ਆ ਵੇਖ ਲਓ, ਬਿਲਕੁਲ ਭਲਵਾਨਾਂ ਵਰਗੀ ਚਾਲ ਆਪਾਂ ਕਹਿ ਲਈਏ ਵੀ ਵੈੜ, ਆਰਡਰ ਦੀ ਕੁਆਲਿਟੀ ਬਿਲਕੁਲ ਪਰਫੈਕਟ ਆਰਡਰ, ਠੀਕ ਹੈ ਜੀ।
ਵਜਨ ਮੱਟਾ ਬਹੁਤ ਜ਼ਿਆਦਾ ਫੁੱਲ ਲੋਡ, ਵਜਨ ਲੋਡ ਪੂਰਾ ਜੀ।
ਠੀਕ ਆ, ਵਜਨ ਦਾਰ ਆ ਫੁੱਲ ਤੇ ਪੂਰੀ ਜਿਹੜੀ ਦੋਸਤੋ ਜੰਮੀ ਪਲੀ ਆ, ਸੇਵਾ ਚੰਗੀ ਦੇ ਵਿੱਚ ਸੰਭੀ ਹੈਗੀ ਆ, ਠੀਕ ਹੈ ਜੀ। ਸੋ ਬਾਕੀ ਸੂਹ ਦੇ ਵਿੱਚ ਆਇਆ ਪਸ਼ੂ ਨਾਰਮਲ ਆਪਾਂ ਪਹਿਲਾਂ ਜ਼ਿਕਰ ਕਰਤਾ। ਥਣ ਪ੍ਰੋਪਰ ਗੱਲ ਕਰ ਲਈਏ, ਮੁੱਠੀ ਥਣ ਆ ਦੋਸਤੋ, ਹੱਥੀ ਚਵਾਈ ਵਾਲਾ ਥਣ ਲੱਗਾ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤਾਂ ਤੁਸੀਂ ਇਹ ਜ਼ਰੂਰ ਧਿਆਨ ਧਰ ਕੇ ਆ ਸਕਦੇ ਜੇ ਵੀ ਪੂਰੀ ਮੁੱਠੀ ਥਣ ਆ, ਠੀਕ ਹੈ ਜੀ। ਕੋਈ ਛੋਟਾ ਜਿਹਾ ਥਣ ਨਹੀਂ, ਸਾਈਜ਼ ਨਿੱਗਰ ਲੇਵੇ ਦੀ ਆ, ਨਿੱਗਰ ਲੇਵੇ ਦੀ ਆ।
ਲੇਵਾ ਬਾਹਲਾ ਜ਼ਿਆਦਾ ਨਿੱਘਰ ਆ ਸੰਧੂ ਸਾਹਿਬ, ਬਾਕੀ ਬੂਥੀ ਬਾਥੀ ਬਾਹਲੀ ਜ਼ਿਆਦਾ ਚੰਗੀ ਹੈ ਜੀ।
ਤੇ ਸਿਹਤ ਪੱਖੋਂ ਵੀ ਜਿਹੜੀ ਆ ਦੋਸਤੋ ਪੂਰੀ ਨਿੱਗਰ ਆ, ਠੀਕ ਹੈ ਜੀ। ਆਹ ਵੇਖੋ ਜੀ, ਪੁੱਠਾ ਪਾਠਾ ਵੇਖੋ, ਬਹੁਤ ਚੌੜਾਈ ਦੇ ਵਿੱਚ ਪੁੱਠਾ। ਤੇ ਸਪੇਸ ਜਿਹੜੀ ਆ ਦੋਸਤੋ ਚੌਂ ਥਣਾਂ ਦੀ ਤੁਹਾਨੂੰ ਇੱਕ ਵਾਰੀ ਬਿਲਕੁਲ ਤਸੱਲੀ ਨਾਲ ਦਿਖਾਉਣੇ ਆ, ਕਰੋ ਚੈੱਕ। ਸਪੇਸ ਜਿਹੜੀ ਆ ਦੋਸਤੋ ਕਮਾਲ ਦੀ ਹੈ, ਠੀਕ ਹੈ ਜੀ। ਗਿੱਠ ਗਿੱਠ ਆਪਾਂ ਕਹਿ ਲਈਏ ਨਾ ਵੀ ਗਿੱਠ ਗਿੱਠ ਵੱਜਦੀ ਆ, ਇਹੋ ਜਿਹੀ ਸਪੇਸ। ਅੱਛਾ ਸੰਦੀਪ ਵੀਰ, ਕਿੰਨਾ ਮੁੱਲ ਇਹਦਾ ਕੀ ਕਰੇਗਾ?
ਸੰਧੂ ਸਾਹਿਬ, ਇਹੋ ਜਿਹੇ ਵੱਛੀਆਂ ਦਾ ਲੋਕੀ 90 95 ਆਰਾਮ ਨਾਲ ਕਰੀ ਜਾਂਦੇ ਆ, ਕਈ 1.10 ਵੀ ਮੰਗੀ ਜਾਂਦੇ ਆ। ਆਪਾਂ ਬਿਲਕੁਲ ਜਾਇਜ਼ ਹੀ ਮੁੱਲ ਕਰਨਾ ਜਿੰਨੇ ਦੀ ਦੇ ਦੇਣੀ ਆ। ਜੇ ਮੁੱਲ ਕਰਾਉਣਾ ਸੰਧੂ ਸਾਹਿਬ 85,000 ਆ, 76,000 ਦੀ ਵੱਛੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ 1000 ਰੁਪਈਆ ਛੋਟ ਛੱਪਾ ਕਰ ਦਾਂਗੇ, 75,000 ਦੀ ਵੈੜ ਦੇ ਦਾਂਗੇ ਸੰਧੂ ਸਾਹਿਬ, 75 ਦੀ ਦੇ ਦਾਂਗੇ।
75 ਦੀ। ਲਓ ਵੀ ਦੋਸਤੋ, 75,000 ਦੀ ਜਿਹੜੀ ਆ ਇਹ ਵੈੜ ਮਿਲ ਜੂਗੀ, ਠੀਕ ਆ।
ਪੂਰਾ ਵਜਨ ਲੋਡ ਫੁੱਲ ਆ। ਬੂਥੀ ਵੇਖੋ ਕਿੱਡੀ ਜ਼ਿਆਦਾ ਚੰਗੀ ਲੱਗੀ ਆ, ਨਿੱਕਾ ਨਿੱਕਾ ਕੰਨ ਆ, ਬਾਹਲੀ ਜ਼ਿਆਦਾ ਚੰਗੀ ਵੱਛੀ ਆ ਜੀ।
ਠੀਕ ਆ, ਬਾਕੀ ਬਿਲਕੁਲ ਜਿਹੜੇ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਮੈਂ ਇੱਕ ਵਾਰੀ ਇੱਥੇ ਜ਼ਰੂਰ ਐਡ ਕਰ ਦਿੰਦਾ, ਜਿੰਨੇ ਵੀ ਵਪਾਰੀ ਵੀਰ ਪਸ਼ੂ ਵਪਾਰ ਦਾ ਕੰਮ ਆ, ਕਿਸੇ ਪਸ਼ੂ ਨੂੰ ਦਿਹਾੜੀ ਇੱਕ ਹੋਈ ਹੁੰਦੀ ਹੈ ਲਿਆਂਦੇ ਨੂੰ, ਕਿਸੇ ਨੂੰ 2 ਦਿਨ ਹੋਏ ਹੁੰਦੇ ਲਿਆਂਦੇ ਨੂੰ, ਇਸ ਕਰਕੇ ਅੱਗੋਂ ਤਸੱਲੀ ਕਰਕੇ ਆਪਦਾ ਪੂਰਾ ਦੋਸਤੋ ਹਰ ਪੈਮਾਨੇ ਤੇ ਬਿਲਕੁਲ ਤਸੱਲੀ ਕਰਕੇ ਲਿਆਂਦਾ ਹੁੰਦਾ ਪਸ਼ੂ। ਅੱਗੋਂ ਮੇਰਾ ਵੀਰ ਕੋਈ ਵੀ ਖਰੀਦਦਾਰ ਆਵੇ, ਆਪਦਾ ਹੱਕ ਸਮਝ ਕੇ ਤਸੱਲੀ, ਮੈਂ ਵਾਰ-ਵਾਰ ਕਹਿੰਦਾ ਹੁੰਦਾ ਵੀ ਜ਼ਰੂਰ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ ਚਵਾ ਪਸਮਾ ਆਪਦਾ ਤਸੱਲੀ ਨਾਲ ਵੇਖ ਲਿਆ ਕਰੋ, ਠੀਕ ਆ ਜੀ। ਇਸ ਘਰੇ ਇੱਕ ਨੰਬਰ ਆ, ਅੱਗੇ ਤੁਹਾਡੇ ਵੀ ਆਪਾਂ ਉਮੀਦ ਕਰਦੇ ਦੋਸਤੋ, ਬਾਕੀ ਲੈਣੇ ਦੇਣੇ ਮੁਕੱਦਰ।
ਬਾਕੀ ਸੰਧੂ ਸਾਹਿਬ ਜਾਨਵਰ ਤੇ ਬਹੁਤ ਜ਼ਿਆਦਾ ਚੰਗਾ ਲੈ ਕੇ ਆਈਦਾ ਜੀ, ਸਾਫ ਸੁਥਰਾ ਲਈਦਾ ਵਾ।
ਤੇ ਆਹ
ਬਾਕੀ ਗਾੜੀ ਅਗਲੇ ਦੀ ਤੁਹਾਡੀ ਗੱਲ ਖੜੋ ਕਿਸਮਤ ਬੜੀ ਲੈਣੇ ਦੇਣੇ ਜਿਹੜੇ ਆ ਮੁਕੱਦਰ ਦੇ ਜੀ ਬਾਕੀ।
ਬਸ ਜੀ, ਬਿਲਕੁਲ, ਬਸ ਬਸ ਵੀਰ।
ਹਾਂਜੀ ਸੰਧੂ ਸਾਹਿਬ ਜੀ।
ਤੇ ਆਜੋ ਸੰਦੀਪ ਵੀਰ, ਅਗਲੇ ਬੰਨੇ ਬਿਲਕੁਲ ਸੇਮ ਟੂ ਸੇਮ ਮੈਨੂੰ ਲੱਗਦਾ ਜਿਵੇਂ ਸਗੀਆਂ ਭੈਣਾਂ ਹੁੰਦੀਆਂ ਜਿਵੇਂ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹਦਾ ਸੰਧੂ ਸਾਹਿਬ
ਬਿਲਕੁਲ ਹਾਈਟ, ਕੱਦ, ਫੇਸ ਕੁਆਲਿਟੀ ਦੇਖ ਲਈਏ, ਅਡਰ ਕੁਆਲਿਟੀ ਦੇਖ ਲਈਏ ਦੋਸਤੋ, ਬਿਲਕੁਲ ਸੇਮ ਟੂ ਸੇਮ ਇੱਕ ਚੀਜ਼ ਹੀ ਹੈ, ਠੀਕ ਹੈ ਜੀ, ਕਾਪੀ ਆ ਦੋਨੋਂ। ਆਹ ਦੇਖੋ। ਤੇ ਸੰਦੀਪ, ਇਹ ਸੂਆ ਸੂੰਦੀ ਆ ਗੱਭਣ
ਇਹ ਸੂਆ ਸੰਧੂ ਸਾਹਿਬ ਗੱਭਣਿਆ ਸੂਪੂਗੀ 4-5 ਦਿਨ ਲਊਗੀ।
ਆ?
ਇਹ ਤੀਜਾ ਸੂਆ ਐਰਕੇ ਸੂਣਾ, ਜਿਹੜੇ ਫਾਰਮਰ ਤੋਂ ਲਈ ਆ 23 ਕਿਲੋ ਦੁੱਧ ਇਹਨੇ ਚਵਾਇਆ ਹੋਇਆ ਜੀ ਦੂਜੇ ਸੂਏ, ਨਾ ਦੂਜੇ ਸੂਏ ਜੀ, ਤੀਜੇ ਸੂਆ ਤੀਜਾ ਹੀ।
ਪਹਿਲੇ ਨੇ ਦੂਜੇ ਸੂਬੇ, ਹੁਣ ਤੀਜਾ ਸੂਆ।
ਆਪਾਂ ਸੱਚ ਹੀ ਦੱਸਣਾ ਸੰਧੂ ਸਾਹਿਬ, ਅਗਲੇ ਨੇ ਆਪਣਾ ਦੂਜਾ ਕਿਹਾ ਪਰ ਆਪਾਂ ਤੀਜਾ ਸੂਆ ਮੰਨ ਕੇ ਚੱਲਦੇ ਆ। ਦੁੱਧ 25-26 ਕਿਲੋ ਪਾ ਦੂਗੀ ਜੀ ਆਰਾਮ ਨਾਲ।
ਠੀਕ ਹੈ ਜੀ,
ਹਾਂ, ਬਾਕੀ ਗਾੜੀ ਅਗਲੇ ਦੇ ਪਾਏ ਦਾ ਸੰਧੂ ਸਾਹਿਬ, ਆਪਣੇ ਕੋਲ ਜਿਹੜਾ ਮਰਜ਼ੀ ਤਸੱਲੀ ਕਰਕੇ ਖੜ ਸਕਦਾ। ਅਜੇ 10 ਦਿਨ ਮੱਛੀ ਨਹੀਂ ਸੁੰਦੀ, ਅਜੇ ਹਫਤਾ ਆਰਾਮ ਨਾਲ ਲੈ ਜੂਗੀ ਜੀ।
ਬਿਲਕੁਲ। ਆਹ ਲਓ ਜੀ, ਠੀਕ ਹੈ ਜੀ। ਕਰਮਾਂ ਵਾਲੀ ਦੀ ਅਡਰ ਦੀ ਕੁਆਲਿਟੀ ਵੇਖੋ, ਕਾਫੀ ਬੈਸਟ ਕੁਆਲਿਟੀ ਹੈ ਦੋਸਤੋ, ਠੀਕ ਹੈ ਜੀ।
ਹਾਂ,
ਬਿਲਕੁਲ ਫਾੜੀ ਵਾਲਾ ਚੱਡਾ, ਇੱਕ ਸਾਰ ਥਣ ਨੇ, ਇੱਕੋ ਜਿਹਾ ਲੇਵਾ, ਸੱਜੇ ਖੱਬੇ ਜੇਕਰ ਆਪਾਂ ਬਿਲਕੁਲ ਸੈਂਟਰ ਕੱਢ ਲਈਏ ਦੋਸਤੋ ਤਾਂ ਇੱਕੋ ਜਿਹਾ ਜਿਹੜਾ ਦੋਸਤੋ, ਕਿਸੇ ਵਿਦਆਊਟ ਕਿਸੇ ਭਲ ਤੋਂ ਭਲੂਣ ਤੋਂ, ਠੀਕ ਹੈ ਜੀ। ਬਿਲਕੁਲ ਨਿੱਗਰ ਲੇਵੇ ਦੇ ਵਿੱਚ ਆ। ਜੇਕਰ ਬਾਈ ਸੰਦੀਪ ਕਹਿੰਦਾ ਵੀ ਘੱਟੋ ਘੱਟ ਵੀ ਇੱਕ ਹਫ਼ਤਾ 10 ਦਿਨ, ਇਹਨਾਂ ਕਿ ਜੇਕਰ ਦੋਸਤੋ ਸਮਾਂ ਪਸ਼ੂ ਲੈ ਗਿਆ ਤੇ ਦਿਨੋਂ ਦਿਨ ਪਸ਼ੂ ਬਣਦਾ। ਜੇ ਅੱਜ ਆਪਾਂ ਇੰਨੀ ਦੇਖ ਲਈਏ ਤੇ ਕੱਲ ਹੋਰ ਜ਼ਿਆਦਾ ਬਣੀ ਹੋਣੀ ਹੈ, ਪਰਸੋਂ ਹੋਰ ਜ਼ਿਆਦਾ, ਠੀਕ ਹੈ ਜੀ। ਪੂਰੀ ਤਿਆਰੀ ਕਰਕੇ ਫਿਰ ਸੂਗੀ, ਠੀਕ ਹੈ।
ਹਫਤਾ ਰਮਾਨ ਨਾਲ ਲੈ ਹੀ ਜਾਣਾ ਸੰਧੂ ਸਾਹਿਬ ਅਜੇ ਨੇ।
ਸੋ ਫੇਸ ਕੁਆਲਿਟੀ ਕਾਫੀ ਬੈਸਟ ਆ, ਛੋਟਾ ਜਿਹਾ ਕੰਨ, ਮੈਂ ਤਾਂ ਕਰਕੇ ਕਾਪੀ ਕਹਿਤੀ ਆ ਦੋਸਤੋ ਵੀ ਜਿਹੜੀ ਦੂਜੇ ਨੰਬਰ ਤੇ ਮੈਂ ਦਿਖਾਤੀ ਬੈੜ, ਉਹਦੇ ਨਾਲ ਬਿਲਕੁਲ ਮਿਲਦੀ ਜੁਲਦੀ ਆ, ਉਹ ਸੂਈ ਆ, ਇਹ ਹਜੇ 10 ਕੁ ਦਿਨ 8 ਦਿਨ ਹਜੇ ਕੱਢਦੀ ਆ। ਤਪਾਈ ਆਪਦੀ ਤਿੱਪ ਕੇ ਤਸੱਲੀ ਕਰ ਲੇ ਕੋਈ ਵੀਰ ਕਿਹੋ ਜਿਹੀ ਤਪਾਈ ਆ, ਬਾਕੀ ਨਾਰਮਲੀ ਠੰਡੀ ਧੀਰੀ ਆਪਾਂ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਰੰਗ ਕਲਰ ਦੀ ਗੱਲ ਕਰ ਲਈਏ, ਸੇਮ ਟੂ ਸੇਮ ਕਲਰ ਵੀ ਦੋਸਤੋ ਬਿਲਕੁਲ ਸੇਮ ਆ, ਵੇਖੋ, ਠੀਕ ਆ ਜੀ, ਇੱਕੋ ਜਿਹੀ ਚੀਜ਼ ਆ।
ਹਾਂ, ਬੂਥੀ ਬਾਥੀ ਬਾਹਲੀ ਚੰਗੀ ਲੱਗੀ ਇਹਨੂੰ ਵੀ।
ਸੋ ਪਸੰਦ ਆਊਗੀ ਜਿਹੜਾ ਵੀਰ ਕੋਈ ਆਊਗਾ ਖਰੀਦਦਾਰ, ਠੀਕ ਆ ਜੀ। ਤੇ ਆ ਲਓ, ਅੱਛਾ ਸੰਦੀਪ, ਕੀ ਮੁੱਲ ਵੀਰੇ ਰਹੂਗਾ ਇਹਦਾ ਲੈਣ ਦੇਣ?
ਸੰਧੂ ਸਾਹਿਬ, ਮੁੱਲ ਕਰਾਉਣ ਨੂੰ ਇਹਦਾ 75 ਕਰਾ ਲਓ, ਭਾਵੇਂ 85 ਕਰਾ ਲਓ।
ਹਾਂਜੀ,
ਹਾਂਜੀ, ਜਿਹੜਾ ਦੇਣ ਲੈਣੇ ਆ ਇਹਦਾ ਸੰਧੂ ਸਾਹਿਬ 66,000 ਦਾ ਦੇਣ ਲੈਣਾ ਰਹੂਗਾ। ਉਹਦੇ ਵਿੱਚੋਂ ਸਿਰਫ 1000 ਰੁਪਇਆ ਛੋਟ ਕਰਾਂਗੇ, 65,000 ਦੀ ਹਾਂ ਨਾ ਦੇਣੀ ਆ ਜੀ ਇਹਦੀ।
65 ਦੀ।
65 ਦੀ ਹਾਂ ਨਾ ਦੇਣੀ ਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਹ 65,000 ਦੀ ਵੀਰਾਂ ਦਾ ਵੀ ਦੇ ਦਾਂਗੇ, ਠੀਕ ਆ, 65,000 ਲੈ ਦੇ।
ਬਾਕੀ ਸੀਲ ਸਲੱਗ, ਠੰਡੀ ਸੀਲ ਬਹੁਤ ਜ਼ਿਆਦੀ ਆ।
ਬਾਕੀ ਇਹ ਤੁਹਾਡੇ ਸਾਹਮਣੇ ਆ ਸਾਰਾ ਕੁਝ। ਆਹ ਦੇਖੋ ਜੀ, ਜਿੱਦਾਂ ਮਰਜ਼ੀ ਹੱਥ ਲਾਈ ਜਾਓ ਦੋਸਤੋ, ਕੋਈ ਕਾਹਲੀ ਨਹੀਂ ਪੈਂਦੀ, ਕੋਈ ਸ਼ੂਕਰ ਨਹੀਂ ਗੀ, ਠੰਡੀ ਧੀਰੀ ਆ, ਸੀਲ ਸਾਊ ਆ। ਤਿੱਪਣ ਦਾ ਬਾਈ ਸ਼ਹਿਦ ਹੀ ਆਉਂਦਾ ਜੇ ਨੀਰਾ।
ਲਓ ਜੀ, ਆ ਵੇਖੋ ਸ਼ਾਇਦ ਮਖਿਆਲ ਆਉਂਦਿਆ ਬਿਲਕੁਲ।
ਆਹ ਲਓ ਜੀ,
ਅਗਲਾ ਥਣ ਇੱਕ ਪਹਿਲਾ ਆ, ਦੂਜਾ ਜੀ।
ਲਓ ਵੀ ਦੋਸਤੋ, ਆਹ ਜਿਹੜੇ ਮਗਰਲੇ ਚੈੱਕ ਕਰੋ, ਉਲਟ ਪੈਣੀ ਵਾਲਾ ਆਹ ਕਰੋ ਚੈੱਕ ਮਗਰਲਾ ਜੀ, ਠੀਕ ਆ ਜੀ।
ਅਜੇ ਹਫਤਾ ਲੈ ਜੂਗੀ ਸੰਧੂ ਸਾਹਿਬ ਆਰਾਮ ਨਾਲ ਹੀ।
ਇੱਕ ਸਾਰ ਦੋਸਤੋ ਬਿਲਕੁਲ।
ਬਾਕੀ ਆਹ ਚੀਜ਼ ਢਿੱਲ ਢਾਲ ਬਹੁਤ ਆ।
ਆਹ ਦੇਖੋ ਜੀ, ਬਲੈਡਰ ਪਾ ਲੂਗੀ ਇਹਦਾ ਕਰਮ ਵਾਲੀ ਹੈ।
ਆਹ ਵੇਖੋ, ਹਾਂ ਬਹੁਤ ਜ਼ਿਆਦਾ ਬਣਦੀ ਹੈ ਜੀ ਦੁੱਧ ਹੀ 25-26 ਕਿਲੋ ਬੰਦਿਆਂ ਦੇ ਕੱਢਦੇ ਜਿਹਨਾਂ ਤੋਂ ਲਈ।
ਬਿਲਕੁਲ ਇੱਕ ਫੁੱਟਬਾਲ ਜਿਹੜਾ ਦੋਸਤੋ ਵੱਡਾ ਆਰਡਰ ਬਣਾ ਕੇ ਤਿਆਰ ਕਰੂਗੀ।
ਹਾਂਜੀ
ਉਮੀਦ ਚੰਗੀ ਖਾਸੀ ਆ, ਠੀਕ ਆ, ਸੋਹਣੀ ਤਪਾਈ ਹੈਗੀ ਆ, ਤਿੱਪਣ ਬਹੁਤ ਸੋਹਣੀ ਆ।
ਹਾਂਜੀ ਸੰਧੂ ਸਾਹਿਬ ਜੀ, ਇਹਦੇ ਆਪਾਂ ਸੂਈ ਵਿੱਚ ਹੀ ਫਿਰ 75 ਦੀ ਦੇਣੀ ਆ।
ਅੱਛਾ ਜੀ,
ਹੁਣ ਚਲੋ ਕੋਈ ਵੀਰ ਫਾਰਮਰ ਕੋਈ ਸਾਂਭ ਲੂਗਾ 2-4 ਦਿਨ ਤੇ ਥਣਾ ਥੁਣਾ ਦੀ ਪੂਰੀ ਆਪਣੀ ਗਰੰਟੀ, ਕੋਈ ਭਾਰ ਨਹੀਂ, ਕੋਈ ਥਣ ਤੇ ਕੋਈ ਫਾਲਟ ਨਹੀਂ ਜੀ। ਇਸ ਟਾਈਮ ਸੋਨੇ ਵਰਗੇ ਜਿਹੜਾ ਮਰਜ਼ੀ ਤਸੱਲੀ ਕਰਕੇ ਆਪਣੇ ਘਰੋਂ ਲੈ ਕੇ ਜਾਵੇ।
ਬਿਲਕੁਲ ਬਾਈ ਸੰਦੀਪ, ਤੇ 65 ਦੀ ਜੈਸ ਨੂੰ।
ਜੈਸ ਨੋ 65 ਦੀ ਆ।
ਠੀਕ ਹੈ ਭਰਾ, ਆ ਜਾਓ ਅੱਗੇ ਦੋਸਤੋ, ਚੱਲਦੇ ਆ ਅੱਗੇ, ਹੋਰ ਵੀ ਤੁਹਾਨੂੰ ਵਹਿੜਾਂ ਦਿਖਾਉਣੇ ਆ, ਠੀਕ ਹੈ ਜੀ।
ਹਾਂਜੀ
ਆਹ ਦੇਖੋ, ਆਹ ਆ ਗਈ ਬਰੀਡ ਦੇ ਵਿੱਚ ਜਰਸੀ ਕ੍ਰੋਸ ਆ ਗਈ ਜੀ।
ਹਾਂਜੀ, ਇਹ ਜਰਸੀ ਕ੍ਰਾਸ ਹੀ ਆਉਂਦੀ ਹੈ ਜੀ।
ਲਓ ਜੀ, ਠੀਕ ਆ, ਜਰਸੀ ਕ੍ਰੋਸ ਜਿਹੜੀ ਦੋਸਤੋ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਹਾਂਜੀ
ਆਹ ਫੇਸ ਕੁਆਲਿਟੀ ਆ, ਛੋਟਾ ਜਿਹਾ ਕੰਨ, ਬੂਥੀ ਬਾਥੀ ਬਿਲਕੁਲ ਉਸੇ ਤਰ੍ਹਾਂ ਜਿਹੜੀ ਦਰਮਿਆਨੀ ਜਿਹੀ ਡੂੰਘਾਈ ਤੇ ਬੋਦੀ ਵੀ ਹੈਗੀ ਹੈ, ਠੀਕ ਆ। ਤੇ ਆਹ ਜਿਹੜੀ ਹੈ ਦੋਸਤੋ ਥਾਣਾ ਵੇਖੋ, ਥਾਣਾ ਵੱਲੋਂ ਤਾਂ ਵੀ ਜਿਵੇਂ ਆਪਾਂ ਕਹਿ ਦਈਏ ਨਾ ਵੀ ਮੱਝਾਂ ਵਾਲਾ ਥਣ ਲੱਗਾ, ਉਹ ਗੱਲਬਾਤ ਹੋਈ ਪਈ ਆ, ਵੇਖੋ, ਠੀਕ ਆ। ਤੇ ਸੰਦੀਪ ਬਈ ਇਹ ਸੂਆ ਕਿੰਨਵਾਂ ਸੂਗੀ?
ਸੰਧੂ ਸਾਹਿਬ, ਇਹ ਵੀ ਤੀਜਾ ਸੂਆ ਸੂਣੀ ਆ ਜੀ।
ਹਾਂਜੀ,
ਬਾਕੀ ਜਿਹੜੇ ਫਾਰਮਰ ਤੋਂ ਲਈ ਆ 20 ਤੋਂ ਪਲੱਸ ਹੀ ਚੱਲੀ ਆ ਜੀ ਇਹ ਵੀ।
ਅੱਛਾ,
ਅਗਲਾ ਤੇ ਚਲੋ 25 ਕਿਲੋ ਦੁੱਧ ਆਂਦਾ, ਮੈਂ ਚੋਇਆ ਆਪਾਂ ਨੇ ਵੀ ਭਾਵੇਂ ਕਿਲੋ ਘੱਟ ਗਿਣ ਲਓ ਤੁਸੀਂ, 23 ਗਿਣ ਲਓ, 24 ਗਿਣ ਲਓ।
ਹੂੰ
ਚਲੋ ਗਾੜੀ ਅਗਲੇ ਦੇ ਮੁਕੱਦਰ 28 ਵੀ ਦੇ ਸਕਦੀ ਹੈ ਜੀ, ਕਿਸਮਤ ਦੁੱਧ ਪਾਏ ਦਾ ਸੰਧੂ ਸਾਹਿਬ।
ਹੂੰ ਹੂੰ
ਬਾਕੀ ਥਾਣਾ ਦੀ ਜੀ, ਥਣਾ ਦੀ ਸੌਰੀ ਤੇ ਭਾਰ ਦੀ, ਜਿਹਦੀ ਚੀਜ਼ ਦੀ ਦੋਵਾਂ ਚੀਜ਼ ਦੀ ਆਪਣੀ ਫੁੱਲ ਗਰੰਟੀ ਹੋਊਗੀ ਸੰਧੂ ਸਾਹਿਬ।
ਬਿਲਕੁਲ, ਬਿਲਕੁਲ ਬਿਲਕੁਲ।
ਦੋਵਾਂ ਚੀਜ਼ਾਂ ਦੀ ਫੁੱਲ ਗਰੰਟੀ ਹੋਊਗੀ ਆਪਣੇ। ਬਾਕੀ ਸੀਲ ਦੀ ਗਰੰਟੀ ਹੋਊਗੀ, ਠੰਡੇ ਧੀਰੀ ਹੋਊਗੀ, ਐਨ ਪੂਰੀ, ਉਹੋ ਜਿਹੀ ਗੱਲ ਨਹੀਂ ਜੀ।
ਸੋ ਲਓ ਵੀ ਠੰਡੀ ਧੀਰੀ ਆ, ਸੀਲ ਸਾਊ ਦੀ ਵੀਰਾਂ ਦਾ ਗਰੰਟੀ ਆ, ਭਾਰ ਪਿੱਛੇ ਦੀ, ਥਣਾ ਦੀ ਕੋਈ ਗਿਲਟੀ, ਨਾੜ ਗੰਢ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਉਹਦੀ ਗਰੰਟੀ ਆ, ਠੀਕ ਆ।
ਹਾਂਜੀ, ਉਹਦੀ ਗਰੰਟੀ ਹੋ ਸੰਧੂ ਸਾਹਿਬ, ਦੁੱਧ ਅਗਲੇ ਦੇ ਪਾਏ ਦਾ ਸੰਧੂ ਸਾਹਿਬ।
ਦੁੱਧ ਜਿਹੜਾ ਦੋਸਤੋ ਆਪਾਂ ਹਰ ਵਾਰ ਕਹਿ ਦਿੰਦੇ ਆ ਵੀ ਕਿਸੇ ਨਾਲ ਕੋਈ ਜਦਾਈ ਨਹੀਂ ਹੁੰਦੀ ਗੀ। ਮੈਂ ਵੀਰਾਂ ਤੋਂ ਵੀ ਸਵਾਲ ਪੁੱਛ ਲੈਂਦਾ ਹੁੰਦਾ ਵੀ ਕਿੰਨਾ ਦੁੱਧ ਪਾ ਦੂਗੀ, ਉਹਨਾਂ ਦਾ ਵੀ ਕਹਿਣ ਦਾ ਉਹ ਆਈਡੀਆ ਹੁੰਦਾ ਵੀ ਇੰਨਾ ਦੁੱਧ ਪਿਛਲੇ ਸੂਬੇ ਦਿੱਤਾ, ਉਸ ਆਈਡੀਏ ਦੇ ਮੁਤਾਬਕ ਆਪਾਂ ਚੱਲਣਾ ਹੁੰਦਾ ਵੀ ਜੇ ਪਿੱਛੇ ਇਹਨੇ ਇੰਨਾ ਕੁ ਦੁੱਧ ਪਾਇਆ ਤੇ ਚੰਗੀ ਸੇਵਾ ਕਰਾਂਗੇ ਤੇ ਜ਼ਿਆਦਾ ਤਾਂ ਨਹੀਂ ਕਹਿੰਦੇ, ਓਨਾ ਦੁੱਧ ਵੀ ਦੇ ਸਕਦੀ ਆ। ਬਾਕੀ ਵਹਿੜਾਂ ਦੇ ਵਿੱਚ ਹਰ ਇੱਕ ਵੀਰ ਪਾਰਖੂ ਆ, ਫਾਰਮਰ ਵੀਰ ਜਿਹੜੇ ਵੀ ਸ਼ੈੱਡ ਫਾਰਮ ਤੇ ਵਹਿੜਾਂ ਰੱਖੀਆਂ, ਚੰਗੀ ਚੰਗੀ ਬਰੀਡ ਦੇ ਉੱਪਰ ਕੰਮ ਕਰਦੇ ਆ, ਨਾਰਮਲੀ ਪਤਾ ਉਹਨਾਂ ਨੂੰ ਵੀ ਜੇ ਉਹ ਵਹਿੜਾਂ ਦੇ ਵਿੱਚ ਖਾਸ ਤੌਰ ਤੇ ਜਿੰਨਾ ਦੋਸਤੋ ਪਾ ਲਾਂਗੇ ਓਨਾ ਜ਼ਿਆਦਾ ਦੁੱਧ ਲੈ ਲਾਂਗੇ ਆਪਾਂ, ਠੀਕ ਆ। ਇਹਨਾਂ ਦਾ ਕੋਈ ਅੰਤ ਨਹੀਂ ਹੈਗਾ ਗਾ। ਦੁੱਧ ਵਹਿੜਾਂ ਖਾਸ ਤੌਰ ਤੇ ਜਿੰਨਾ ਵੀ ਆਪਾਂ ਲੈਣਾ ਚਾਹਾਂਗੇ ਓਨਾ ਆਪਾਂ ਲੈ ਸਕਦੇ ਹਾਂ, ਠੀਕ ਆ ਜੀ, ਚੰਗੀ ਸੇਵਾ ਤੇ। ਸੋ ਬਾਕੀ ਤੋਰਾ ਵੇਖ ਲਓ, ਚਾਲ ਢਾਲ ਵੇਖ ਲਓ, ਹਾਈਟ ਜਿਹੜੀ ਆ ਮੀਡੀਅਮ ਤੁਸੀਂ ਅਕਾਊਂਟ ਕਰਕੇ ਸੌਦਾ ਕਰਿਓ, ਜਿੱਡੀ ਆਪਾਂ ਨਾਰਮਲ ਇੱਕ ਪੰਜਾਬ ਦੀ ਜਰਸੀ ਦੀ ਆਪਾਂ ਹਾਈਟ ਵੇਖਦੇ ਆ, ਠੀਕ ਆ।
ਪਲੀ ਜੁੜੀ ਚੰਗੀ ਹੈ ਜੀ।
ਪਲੀ ਪੁਲੀ ਚੰਗੀ ਆ, ਸੰਭੀ ਚੰਗੀ ਆ, ਹਵਾਨਾ ਚੰਗਾ, ਥਣ ਥੁਣ ਦੀ ਮੋਟਾਈ ਵੇਖ ਲਓ, ਬਿਲਕੁਲ ਗੁੱਲ ਥਾਣਾ। ਬਾਕੀ ਦੋਸਤੋ ਤੁਹਾਡੇ ਸਾਹਮਣੇ ਆ ਸਾਰਾ ਕੁਛ ਆ ਵੇਖੋ, ਠੀਕ ਆ। ਸੂਆ ਜਿਹੜਾ ਤੀਜਾ ਸੂਣਾ, ਠੀਕ ਆ ਜੀ, ਥਰਡ ਟਾਈਮਰ ਆ, ਤੀਸਰਾ ਬਿਆੰਤ, ਠੀਕ ਆ ਜੀ। ਤੇ ਸੰਦੀਪ, ਇਹਦਾ ਮੁੱਲ ਵੀਰੇ?
ਸੰਧੂ ਸਾਹਿਬ, ਮੁੱਲ ਕਰਾਉਣ ਨੂੰ ਇਹਦਾ 75,000 ਰੁਪਈਆ ਕਰਦੇ ਆ, ਹਾਂ ਨਾ ਦੇਣ ਲੈਣੇ ਜਿਹੜਾ ਜਿਹਦੇ ਵਿੱਚੋਂ 100 ਰੁਪਈਆ ਛੋੜ ਨਹੀਂ, 63,000 ਦੀ ਵੱਛੀ ਦੇਵਾਂਗੇ। ਹਾਂ ਨਾ।
63 ਦੀ?
63,000 ਦੀ ਦੇਵਾਂਗੇ ਜੀ, ਹਾਂਜੀ।
ਠੀਕ ਆ ਜੀ। ਸੋ 63,000 ਦੀ ਦੋਸਤੋ ਜਿਹੜੀ ਤੁਹਾਨੂੰ ਇਹ ਵੈੜ ਜਿਹੜੀ ਆ 63,000 ਦੀ ਮਿਲ ਜੂਗੀ, ਠੀਕ ਆ। ਸਭੀ ਪੂਰੀ ਆ, ਵਜਨ ਵੋਜਨ ਪੂਰਾ, ਵਜਨ ਵਜੂਦ ਪੂਰਾ, ਠੀਕ ਆ। ਇਸ ਤੋਂ ਬਾਅਦ ਇੱਕ ਨੈਕਸਟ ਜਿਹੜੀ ਅਗਲੀ ਇੱਕ ਤੁਹਾਨੂੰ ਵੈੜ ਦਿਖਾਉਣੀ ਆ, ਇਹ ਵੀ ਕ੍ਰਾਸ ਜਰਸੀ ਆ ਗਈ, ਠੀਕ ਆ ਜੀ।
ਜਰਸੀ ਆ ਗਈ ਸੰਧੂ ਸਾਹਿਬ, ਪਿਓਰ
ਤੇ ਕਿਉਂਕਿ ਥੋੜਾ ਜਿਹਾ ਕਲਰਿੰਗ ਜਿਹੜੀ ਆ ਦੋਸਤੋ, ਕਲਰ ਥੋੜਾ ਜਿਹਾ ਡਬਲ ਵਿੱਚ ਸਪੌਟ ਆ ਜਾਂਦੇ ਆ, ਠੀਕ ਆ।
ਜੈਡ ਬਲੈਕ ਚ ਆ ਗਈ ਜੀ।
ਬਲੈਕ ਆ ਵਿੱਚ ਕੁਝ ਵਾਈਟ ਸਪੌਟ ਆ। ਫੇਸ ਕੁਆਲਿਟੀ ਵੇਖੋਗੇ, ਬਿਲਕੁਲ ਛੋਟਾ ਜਿਹਾ ਕੰਨ। ਹਾਂਜੀ ਹਾਂਜੀ, ਠੀਕ ਆ। ਆਹ ਦੇਖੋ ਜੀ, ਠੀਕ ਆ। ਤੇ ਸੰਦੀਪ ਭਾਈ, ਇਹ ਸੂਆ ਕਿੰਨਵਾਂ ਸੂ ਰਹੀ ਆ?
ਸੰਧੂ ਸਾਹਿਬ, ਪਹਿਲੇ ਸੂਏ ਸੂਣਾ ਜੀ, ਇਹ ਚਾਰ ਦੰਦ ਆ ਵੱਛੀ।
ਮੂੰਹੋਂ ਚੌਗੀ ਆ, ਠੀਕ ਆ ਜੀ, ਮੂੰਹੋਂ ਚਾਰ ਦੰਦ ਤੇ ਪਹਿਲਾਂ ਨੇ ਇਸ ਵੈੜ ਨੇ ਸੂਣਾ, ਠੀਕ ਆ।
ਹਾਂਜੀ,
ਹਲੋ।
ਬੂਥੀ ਬਾਥੀ ਬਾਹਲੀ ਆ ਇਹਦੀ, ਚੰਗੀ ਲੱਗੀ ਜੀ ਇਹਨੂੰ।
ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਚੰਗੀ ਆ, ਬਿਲਕੁਲ ਛੋਟਾ ਜਿਹਾ ਜਿਹੜਾ ਦੋਸਤੋ ਫੇਸ ਆ ਇਹਦਾ, ਠੀਕ ਆ। ਤੇ ਦਿਨ ਹਜੇ ਲੈ ਜੂ ਕੋਈ 10 ਕੁ?
ਸੰਧੂ ਸਾਹਿਬ, ਹਫਤਾ ਲੈ ਜਾਣਾ ਇਹਨੇ ਵੀ।
ਇੱਕ ਹਫਤਾ ਘੱਟੋ ਘੱਟ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਹੈ ਜੀ। ਪਹਿਲਾ ਸੂਆ, ਫਸਟ ਟਾਈਮਰ ਜਿਹੜੀ ਇਹ ਸੂਣੀ ਆ, ਠੀਕ ਹੈ ਜੀ। ਮੂੰਹੋਂ ਚੌਗੀ ਆ, ਠੀਕ ਹੈ ਜੀ, ਚਾਰ ਦੰਦ, ਫੇਸ ਕੁਆਲਿਟੀ ਚੰਗੀ ਆ ਤੇ ਹਾਈਟ ਕੱਦ ਸੋਹਣਾ, ਠੀਕ ਹੈ ਜੀ। ਹਾਈਟ ਕੱਦ ਨਾ ਆਪਾਂ ਕਵਾਂਗੇ ਮੀਡੀਅਮ ਆ, ਮੀਡੀਅਮ ਤੋਂ ਜਿਹੜੀ ਦੋਸਤੋ ਪਲੱਸ ਵੱਡੀਆਂ ਵਹਿੜਾਂ ਵਾਲਾ ਹਾਈਟ ਜਾਂਦੀ ਆ, ਮੀਡੀਅਮ ਤੋਂ ਜਿਹੜੀ ਆ ਤਾਂ ਨੂੰ ਜਾਂਦੀ ਆ, ਪਲੱਸ ਪੁਆਇੰਟ, ਠੀਕ ਹੈ ਜੀ। ਤੇ ਅਡਰ ਕੁਆਲਿਟੀ ਬੈਸਟ, ਥਣ ਥੁਣ ਪੂਰਾ ਮੁੱਠੀ ਤੇ ਇੱਕ ਹਫਤਾ ਬਾਕੀ ਸੂਣ ਦੇ ਵਿੱਚ, ਠੀਕ ਹੈ ਜੀ। ਤੇ ਆਹ ਫੇਸ ਕੁਆਲਿਟੀ ਵੇਖ ਲਓ ਇੱਕ ਵਾਰੀ ਫਿਰ, ਛੋਟਾ ਜਿਹਾ ਕੰਨ, ਬਿਲਕੁਲ ਡੂੰਘਾਈ ਉਸੇ ਤਰ੍ਹਾਂ ਹੀ ਬਿਲਕੁਲ, ਠੀਕ ਹੈ ਜੀ। ਡੀਪਲੀ ਬਿਲਕੁਲ ਡੂੰਘਾਈ ਪੂਰੀ ਆ ਦੋਨਾਂ ਅੱਖਾਂ ਦੇ ਵਿੱਚ। ਸੰਦੀਪ, ਕੀ ਮੁੱਲ ਰਹੂਗਾ ਇਹਦਾ ਬੈੱਡ ਦਾ?
ਸੰਧੂ ਸਾਹਿਬ, ਮੁੱਲ ਇਹਦਾ 65,000 ਕਰਦੇ ਆ, 61,000 ਦੀ ਵੱਛੀ ਦੇਵਾਂਗੇ।
ਹਾਂ,
ਹਾਂ ਨਾ ਇਹ ਵੀ।
61,000 ਦੀ?
ਹਾਂਜੀ, 61,000 ਦੀ ਦੇਵਾਂਗੇ, ਉਹਦੇ 'ਚ ਛੋਟ ਛੱਪਾ ਹੋ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, 61,000 ਦੀ ਹੋ ਜੂਗੀ, ਠੀਕ ਹੈ ਜੀ। 61 ਜਿਹੜੇ ਦੋਸਤੋ 1000 ਦੀ ਇਹ ਜਿਹੜੀ ਵੈੜ ਹੋ ਜੂਗੀ, ਲੈ ਦੇ ਯੈਸ ਨੋ, ਠੀਕ ਆ। ਬਾਕੀ ਮਾਨਤਾਨ ਸਾਰਿਆਂ ਦੇ ਵਿੱਚੋਂ ਦੋਸਤੋ ਥੋੜੀ ਬਹੁਤੀ ਗੁੰਜਾਇਸ਼ ਆ, ਉਹ ਹੋ ਜੂਗਾ, ਠੀਕ ਆ।
ਹੋ ਜਾਊਗਾ, ਹੋ ਜਾਊਗਾ ਸੰਧੂ ਸਾਹਿਬ, ਕੋਈ ਗੱਲ ਨਹੀਂ,
ਤੇ ਕੋਈ ਇਹ ਨਹੀਂ ਫਿਕਸ ਨਹੀਂ ਪ੍ਰਾਈਸ ਹੈਗਾ, ਥੋੜਾ ਬਹੁਤਾ ਵਿੱਚੋਂ ਰਿਆਇਤ ਜਿੰਨੀ ਹੋਣੀ ਹੋਈ ਗੁੰਜਾਇਸ਼ ਮੁਤਾਬਕ ਹੋ ਜੂਗੀ।
ਹੋ ਜਾਊਗੀ, ਹੋ ਜਾਊਗੀ ਸੰਧੂ ਸਾਹਿਬ, ਹੋ ਜਾਊਗੀ।
ਇਸ ਤੋਂ ਬਾਅਦ ਜਿਹੜੇ ਦੋਸਤੋ ਦੋ ਤੁਹਾਨੂੰ ਨਗ ਦਿਖਾਉਣੇ ਆ, ਦੋਵੇਂ ਮੱਝਾਂ ਨੇ। ਇੱਕ ਤਾਂ ਆ niliravi ਦੀ ਜਿਹੜੀ ਦੋਸਤੋ ਮੱਝ ਦਿਖਾ ਦਾਂਗੇ ਸੀ, ਵੱਡੇ ਢਾਂਚੇ ਦੇ ਵਿੱਚ ਵੱਡੇ ਪੱਲੇ ਦੀ ਮੱਝ ਆ। ਤੇ ਬਾਕੀ ਮਾਰਕਿੰਗ ਜਿਹੜੀ ਤੁਸੀਂ ਦੇਖ ਲਓ, ਬਿਲਕੁਲ ਸਟੇਟ ਪਟਾ, ਅੱਖ ਬਿੱਲੀ ਮਣਕੀ ਤੇ ਚਾਰੇ ਪੈਰ ਜਿਹੜੇ ਧੋਤੇ ਆ, ਹਵਾਨੇ ਤੇ ਪੂਰਾ ਦਾਗ ਆ, ਨਿਸ਼ਾਨ ਤੁਹਾਨੂੰ ਮਿਲ ਜੂਗਾ, ਪੂਛ ਹਾਫ ਵਾਈਟ ਆ, ਠੀਕ ਹੈ ਜੀ। ਆਹ ਦੇਖੋ। ਤੇ ਸੰਦੀਪ ਭਾਈ, ਇਹ ਕਿੰਨੇ ਕੁ ਦਿਨ ਹਜੇ ਲੈ ਜੂ ਸੂਣ ਚ?
ਨਹੀਂ, ਸੂਈ ਆ ਸੰਧੂ ਸਾਹਿਬ, 11 ਕਿਲੋ ਦੁੱਧ ਤਿਆਰ ਹੈ, ਚਵਾਂ ਪੰਜਾਂ ਛੇਆਂ ਦਿਨਾਂ ਦੀ ਸੂਈ ਆ।
ਸੂਈ ਆ? ਅੱਛਾ ਜੀ।
ਹਫਤਾ ਮੰਨ ਕੇ ਚੱਲੋ ਵੀਰ ਭਰਾ ਜਿਹਨੇ ਚੱਲਣਾ।
ਲਓ ਜੀ, ਇੱਕ ਹਫਤਾ ਦੋਸਤੋ ਸਮਾਂ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਤੇ ਸੂਆ ਮੈਨੂੰ ਲੱਗਦਾ ਵੀ ਹੋਊਗਾ ਕੋਈ ਕਿੰਨਵਾਂ ਹਿਸਾਬ ਕਿਤਾਬ ਨਾਲ?
ਸੰਧੂ ਸਾਹਿਬ, ਉਹਨੇ ਤੇ ਆਪਾਂ ਨੂੰ ਅਗਲੇ ਨੇ ਘਰ ਵਾਲੇ ਨੇ ਤੀਜਾ ਆਖਿਆ, ਕੋਈ ਜਿੰਨਾ ਮਰਜ਼ੀ ਮੰਨ ਲਿਆ ਆਪਦੀ, ਐ ਨਰਕ ਪਰਖ ਹੋ ਕੇ ਤਸੱਲੀ ਕਰਕੇ ਖੜੇ ਜਿਹੜੇ ਵੀਰ ਨੇ ਵੀ ਖੜਨੀ ਆਪਣੇ ਤੋਂ।
ਠੀਕ ਆ। ਚਲੋ ਉਹ ਸੂਬਿਆਂ ਦੇ ਵਿੱਚ ਤਾਂ ਬੇਸ਼ੱਕ ਵੱਧ ਵੀ ਪਸ਼ੂ ਲੱਗਦਾ, ਚੌਥਾ ਵੀ ਹੋ ਸਕਦੀ ਆ, ਕੋਈ ਵੀਰ ਆਪਦੀ ਸਮਝ ਨਾਲ ਜਿੱਥੋਂ ਤੱਕ ਮੰਨਣਾ ਮੰਨ ਸਕਦਾ।
ਹਾਂਜੀ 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 ਹਾਂਜੀ।
ਤੇ ਬਾਕੀ ਜਿਹੜੀ ਦੋਸਤੋ ਬਾਡੀ ਬਣਤਰ ਆ, ਬਿਲਕੁਲ ਪਤਲੇ ਪਿੰਡੇ ਦੀ, ਆਪਾਂ ਕਹਿ ਦਿੰਦੇ ਆ ਨਾਰਮਲੀ ਵੀ ਇੱਕ ਬਿਲਕੁਲ ਕਾਗਜ਼ ਵਰਗੀ ਆ, ਠੀਕ ਆ ਜੀ ਸਕਿਨ। ਤੇ 11 ਕਿਲੋ ਜਿਹੜਾ ਬਿਲਕੁਲ ਹਾਜ਼ਰ ਹੁਣ ਦੁੱਧ 11 ਕਿਲੋ ਆ।
ਇੱਕ ਵੇਲੇ ਦਾ ਜੀ
ਲਓ ਜੀ, ਬੱਚਾ ਇਹਦੇ ਮਗਰ ਕੀ ਹੈ ਜੀ?
ਸੰਧੂ ਸਾਹਿਬ ਕੱਟਾ ਜੀ ਇਹਦੇ ਮਗਰ।
ਮਗਰ ਕਟਾ ਹੈ ਜੀ, ਠੀਕ ਆ, ਮਗਰ ਕਟਾ। ਤੇ ਦਿਨ ਹਜੇ ਕੁਝ ਕੀ ਹੋਇਆ, 8-10 ਕੁ ਦਿਨ ਦੱਸਦੇ ਆ ਜੀ, ਇੱਕ ਹਫਤਾ ਪੂਰਾ।
ਇੰਨਾ ਗਿਣ ਲਓ, ਜਾਣੀ ਕਿ ਹਫਤਾ ਇੱਕ ਗਿਣ ਲਓ ਸੰਧੂ ਸਾਹਿਬ। ਚਵਾਈ ਚੁਈ ਦੀ ਇੱਕ ਨੰਬਰ ਹੈ ਜੀ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਚੋਣ ਇੱਕ ਨੰਬਰ ਹੈ ਜੀ।
ਲਓ ਜੀ, ਚਵਾਈ ਦੋਸਤੋ ਇੱਕ ਨੰਬਰ ਆ। ਬਾਕੀ ਥਣ ਥੁਣ ਦਾ ਸਾਈਜ਼ ਵੇਖ ਲਓ, ਠੀਕ ਆ। ਤੇ 11 ਕਿਲੋ ਬਿਲਕੁਲ ਆਪਦੀ ਕੋਈ ਵੀਰ ਕੋਈ ਤਸੱਲੀ ਕਰ ਸਕਦਾ, ਜਿਹੜਾ ਕੋਈ ਖਰੀਦਦਾਰ ਵੀਰ ਆਊਗਾ। ਵੇਣ ਦੋ ਪਾਸੇ ਕਾਫੀ ਮੋਟੀਆਂ ਨੇ, ਠੀਕ ਆ ਜੀ। ਧੁੰਨ ਤੇ ਪ੍ਰੋਪਰ ਨਿਸ਼ਾਨ, ਠੀਕ ਆ। ਤੇ ਸੂਬਿਆਂ ਦੇ ਵਿੱਚ ਵੀਰਾਂ ਦਾ ਵੀ ਆਪਾਂ ਤੀਜੇ ਮੰਨੀਏ, ਕੋਈ ਵੀਰ ਚੌਥਾ ਸਮਝ ਲੇ, ਪੰਜਵਾਂ ਮੰਨ ਲੇ, ਠੀਕ ਆ।
ਥਣ ਚੱਡਾ ਚੰਗਾ ਮੈਂ ਦਾ ਜੀ, ਬੂਥੀ ਚੰਗੀ ਨਸਲ ਵਾਲੀ ਆ।
ਥਣ ਚੱਡਾ ਪੂਰਾ ਸਾਫ ਆ, ਵੱਡਾ ਲੇਵਾ ਆਰਡਰ, ਠੀਕ ਆ। ਆਹ ਦੇਖੋ ਜੀ, ਆਹ ਫੇਸ ਕੁਆਲਿਟੀ ਇਹਦੀ। ਤੇ ਸੰਦੀਪ, ਇਹਦਾ ਮੁੱਲ ਵੀਰੇ?
ਸੰਧੂ ਸਾਹਿਬ ਮੁੱਲ ਕਰਾਉਣ ਭਾਵੇਂ 85 ਕਰਾ ਲਓ, 90 ਕਰਾ ਲਓ, ਦੇ ਲਈ ਆਪਾਂ ਦੱਸਣਾ ਜੀ ਅੱਜ ਬਿਲਕੁਲ ਜਾਇਜ਼ ਹੀ ਦੇਣੀਆਂ ਮਈਆਂ ਮੈਂ ਦੋਵੇਂ।
ਆਹ
ਦੇ ਲੈ ਸੰਧੂ ਸਾਹਿਬ 74,000 ਦੀ, ਹਾਂ ਨਾ ਦੇ ਦਾਂਗੇ ਜੀ, 74 ਦੀ ਦੇ ਦਾਂਗੇ।
74 ਦੇ। ਹੋਰ ਕਰ ਦਈਏ ਮਾਨਤਾਨ ਥੋੜਾ ਬਹੁਤ,
ਹੋਰ ਕਰ ਦੋ ਸੰਧੂ ਸਾਹਿਬ 1000 ਰੁਪਇਆ ਹੋਰ ਛੱਡ ਦਾਂਗੇ, ਹੋਰ ਦੱਸੋ ਕੀ ਆਂਦੇ ਜੀ ਤੁਸੀਂ ਕਹੇ ਤਾਂ।
73 ਦੀ ਹੈ।
ਹਾਂਜੀ 73 ਦੀ ਦੇ ਦਾਂਗੇ।
ਮਗਰ ਦੇ ਕੱਟਾ ਸੀ ਨਾ, ਕੱਟਾ।
ਕੱਟਾ ਹੀ ਕੱਟਾ ਸੰਧੂ ਸਾਹਿਬ, ਸਾਫ ਸੁਥਰੀ ਚੰਗੀ ਆ, ਵਜਨ ਵੱਟਾ ਚੰਗਾ ਮੈਂ ਦਾ।
ਬਾਕੀ ਦੋਸਤੋ ਥਣ ਥੁਣ ਦੀ ਕੁਆਲਿਟੀ ਵੇਖੋ ਵੀ ਮੇਨ ਜਿਹੜੀ ਗੱਲ ਹੁੰਦੀ ਹੈ ਆਰਡਰ ਕੁਆਲਿਟੀ ਨੂੰ ਜਿਹੜਾ ਮਾਇਨੇ ਰੱਖਿਆ ਕਰੋ ਦੋਸਤੋ, ਵੀ ਪਹਿਲ ਜਿਹੜੀ ਹੈਗੀ ਪ੍ਰੈਫਰੈਂਸ ਉਹ ਆਰਡਰ ਕੁਆਲਿਟੀ ਨੂੰ ਜ਼ਰੂਰ ਦਿਆ ਕਰੋ।
ਹਾਂਜੀ ਹਾਂਜੀ
ਆਰਡਰ ਕੁਆਲਿਟੀ ਚੰਗਾ ਹੋਵੇ ਤਾਂ ਜਿਹੜਾ ਪਸ਼ੂ ਤੋਂ ਆਪਾਂ ਚੰਗੇ ਦੁੱਧ ਦੀ ਉਮੀਦ ਕਰ ਸਕਦੇ ਹਾਂ, ਠੀਕ ਆ।
ਸੰਧੂ ਸਾਹਿਬ ਚਲੋ ਜਿਨ੍ਹਾਂ ਦਾ ਲਈ ਉਹਦੇ ਆਂਦੇ 14-15 ਕਿਲੋ ਦੁੱਧ ਚੋਇਆ, ਹੁਣ ਗਾੜੀ ਦੁੱਧ ਤੇ ਅਗਲੇ ਦੇ ਪਾਏ ਦਾ ਜੀ।
ਠੀਕ ਆ, ਆਪਾਂ ਜਿਹੜਾ 11 ਹੁਣ ਚਵਾ ਲਾਂਗੇ। ਹਾਂਜੀ, ਲਓ ਵੀ ਦੋਸਤੋ, ਵੀਰ ਨੇ ਮੁੱਲ ਦੱਸਤਾ, ਬਾਕੀ ਦੁੱਧ ਪ੍ਰੋਪਰ ਤੁਹਾਨੂੰ ਦੱਸਤਾ।
ਹਾਂਜੀ ਹਾਂਜੀ ਇਹਨਾਂ ਦੁੱਧ ਹੈਗਾ ਤਿਆਰ।
ਚਵਾਈ ਜਿਹੜੀ ਇੱਕ ਨੰਬਰ ਆ, ਪੋਲੀ ਹੈ ਚਵਾਈ।
ਇੱਧਰ ਸੰਧੂ ਸਾਹਿਬ ਆ ਗਿਫਟ ਹੀ ਆ ਗਿਆ, ਯਾਨੀ ਕਿ ਬਿਲਕੁਲ ਜਾਇਜ਼ ਜਿਹੇ ਭਾਅ ਜਿਆ ਮੈਂ।
ਸੋ ਇੱਕ ਲਾਸਟ ਦੇ ਵਿੱਚ ਦੋਸਤੋ ਜਿਹੜੀ ਤੁਹਾਨੂੰ ਇਹ ਆਪਾਂ ਦਿਖਾ ਦਾਂਗੇ, ਠੀਕ ਆ। ਤੇ ਓਵਰ ਵਾਈਟਨੈਸ ਬੇਸ਼ੱਕ ਆਉਂਦੀ ਆ, ਕੋਈ ਵੀਰ ਬਰੀਡ ਦੇ ਵਿੱਚ ਮੰਨ ਸਕਦਾ ਹੈ, ਓਵਰ ਵਾਈਟਨੈਸ ਵੀ ਹੈਗੀ ਆ। ਬਾਕੀ ਅੱਖ ਉਸੇ ਤਰ੍ਹਾਂ ਜਿਵੇਂ ਆਪਾਂ ਨੀਲੀ ਦੇ ਪਸ਼ੂ ਦੇਖਦੇ ਆ, ਠੀਕ ਆ ਜੀ, ਬਿੱਲੀ ਮਨਕਣੀ ਅੱਖ ਆ, ਤੇ ਓਵਰ ਵਾਈਟਨੈਸ ਬੇਸ਼ੱਕ ਵਧੇਰੇ ਆ, ਠੀਕ ਆ। ਅੱਛਾ ਸੰਦੀਪ ਬਾਈ, ਇਹ ਗੱਭਣ ਆ,
ਗੱਬਣ ਸੰਧੂ ਸਾਹਿਬ ਦਿਨ ਖੜੂਗੇ ਅਜੇ ਹਫਤਾ ਲੈ ਜੂਗੇ ਮੰਨ ਕੇ ਚੱਲੋ ਜੀ।
ਇੱਕ ਹਫਤਾ ਘੱਟੋ ਘੱਟ ਸਮਾਂ ਹਜੇ ਦੋਸਤੋ ਲੈ ਜੂਗੀ। ਤੇ ਹਾਈਟ ਮੀਡੀਅਮ ਆ ਤੇ ਹੈ ਪਤਲੇ ਪਿੰਡੇ ਦੀ ਬਿਲਕੁਲ। ਸੂਆ ਕੋਈ ਵੀਰ ਆਪਦੀ ਸਮਝ ਨਾਲ ਮੰਨ ਲੈ, ਤੀਜਾ ਮੰਨ ਲੈ, ਚੌਥਾ ਮੰਨ ਲੈ, ਠੀਕ ਹੈ ਜੀ।
ਤੀਜਾ ਸੂਆ ਸੰਧੂ ਸਾਹਿਬ ਖਾਸ ਤੀਜਾ ਝੋਟ, ਕਿਉਂਕਿ ਬੂਥੀ ਬਿਲਕੁਲ ਬਰੀਕ ਆ।
ਠੀਕ ਹੈ ਜੀ, ਆਹ ਲਓ ਜੀ, ਠੀਕ ਹੈ ਜੀ।
ਵੇਖ ਬੂਥੀ ਕਿੱਡੀ ਸੋਹਣੀ ਲੱਗੀ, ਫੇਸ ਕੁਆਲਿਟੀ ਬਾਹਲੀ ਜ਼ਿਆਦਾ ਚੰਗੀ ਹੈ ਜੀ।
ਬਾਕੀ ਆਹ ਸਿੰਗਾਂ ਦੀ ਬਣਤਰ ਆ ਜੀ, ਠੀਕ ਆ। ਬੈਕ ਸਾਈਡ ਤੋਂ ਥੋੜਾ ਜਿਹਾ ਜਿਵੇਂ ਘੁਮਾ ਕੇ ਮੋੜਿਆ, ਇੱਕ ਹਾਫ ਦੇ ਵਿੱਚ ਮਾੜਾ ਟੁੱਟਾ ਸਿੰਘ। ਤੇ ਸੂਆ ਕੋਈ ਵੀਰ ਤੀਜਾ ਮੰਨ ਕੇ ਸੌਦਾ ਕਰ ਸਕਦਾ, ਠੀਕ ਹੈ ਜੀ। ਥਣ ਥੁਣ ਪੂਰੇ ਤੁਹਾਡੇ ਸਾਹਮਣੇ ਜੀ, ਇੱਕ ਸਾਰ ਲੇਵਾ, ਹਫਤਾ ਖੰਡ ਹਜੇ ਸਮਾਂ ਕੱਢਦੀ ਹੈ, ਠੀਕ ਆ।
ਹਾਂਜੀ ਸੰਧੂ ਸਾਹਿਬ ਜੀ
ਆਹ ਲਓ ਜੀ। ਅੱਛਾ ਬਾਈ ਸੰਦੀਪ, ਤਿੱਪਣ ਦੇ ਵਿੱਚ ਪੂਰੇ ਵਧੀਆ ਥਣ ਥੁਣ।
ਇੱਕ ਨੰਬਰ ਸੰਧੂ ਸਾਹਿਬ, ਇੱਕ ਨੰਬਰ ਜੀ। ਤਪਾਈ ਬਿਲਕੁਲ ਪੋਲੀ ਮੈਂ ਦੀ।
ਹੂੰ
ਥਣਾ ਸੰਧੂ ਸਾਹਿਬ ਕੋਈ ਵੀ ਹੇਰ ਫੇਰ ਨਾ ਨਿਕਲੂਗਾ, ਚਾਹੇ ਕੋਈ ਗੱਭਣ ਲੈ ਜੇ ਆਪਣੇ ਨਾ ਕੋਈ ਭਾਰ ਦੀ ਫੁੱਲ ਆਪਣੀ ਗਰੰਟੀ ਹੋਊਗੀ, ਥਣਾ ਦੀ ਪੂਰੀ ਪ੍ਰੋਪਰ ਆਪਣੀ ਗਰੰਟੀ ਹੋਊਗੀ।
ਹੂੰ ਹੂੰ ਠੀਕ ਹੈ ਜੀ।
ਅੱਜ ਆਪਾਂ ਵੇਚਾਂਗੇ ਤੇ ਅੱਜ ਆਪਾਂ 5-7 ਹਜ਼ਾਰ ਭਾਅ ਨਾ ਦੇ ਦਾਂਗੇ, ਜੇ ਆਪਾਂ ਮੁੜ ਕੇ ਕੱਲ ਨੂੰ ਸੂਈ ਵੇਚਦੇ ਆ ਉਹ ਤੁਸੀਂ ਫਿਰ ਸਿਆਣੇ ਜੇ, ਫਿਰ 5-7 ਹਜ਼ਾਰ ਮਹਿੰਗੀ ਵਿਕਣੀ ਆ ਜੀ।
ਹੂੰ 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 ਆਹ ਲਓ ਜੀ, ਠੀਕ ਹੈ ਜੀ। ਸੋ ਬਾਕੀ ਕੋਈ ਵੀਰ ਆਵੇ ਆਪਦੀ ਤਿੱਪ ਕੇ ਤਸੱਲੀ ਕਰ ਸਕਦਾ, ਕਿਉਂਕਿ ਹਜੇ ਦਿਨ 8 ਵੀ ਲੈ ਸਕਦੀ ਹੈ ਦੋਸਤੋ, ਕੋਈ ਹਫਤਾ ਵੀ ਲੈ ਸਕਦੀ, 2 ਦਿਨ ਬਾਹਰ ਵੀ ਲੈ ਸਕਦੀ, 2 ਦਿਨ ਅੰਦਰ ਵੀ ਕੱਢ ਸਕਦੀ ਹੈ, ਠੀਕ ਆ। ਤੇ ਸੰਦੀਪ, ਇਹ ਕਿੱਥੋਂ ਕੁ ਤੱਕ ਵੀਰੇ ਜਿਹੜੀ ਲੈ ਦੇ?
ਸੰਧੂ ਸਾਹਿਬ, ਮੁੱਲ ਕਰਦੇ ਇਹਦਾ 65,000 ਰੁਪਈਆ, 56,000 ਦੀ ਹਾਂ ਨਾ ਦੇ ਦਾਂਗੇ ਇਹ ਵੀ।
ਆ 56 ਦੀ।
ਹਾਂਜੀ, ਉਹ ਚ ਵੀ ਮਾਣ ਤਾਣ ਕਰ ਦਾਂਗੇ ਸੰਧੂ ਸਾਹਿਬ, ਹੋਰ ਦੱਸੋ ਕੀ ਆਂਦੇ?
ਠੀਕ ਹੈ ਜੀ।
ਹਾਂਜੀ।
56,000 ਦੀ ਦੋਸਤੋ ਲੈ ਦੇ ਆ ਤੇ 56,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, ਠੀਕ ਆ।
ਹਾਂਜੀ,
ਤੇ ਨਾਰਮਲੀ ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ, 9-10 9-10 ਨਾਰਮਲੀ, ਠੀਕ ਆ।
ਆਰਾਮ ਨਾਲ ਪਾਊਗੀ, ਆਰਾਮ ਨਾਲ ਸੰਧੂ ਸਾਹਿਬ।
ਦੁੱਧ ਇੰਨਾ ਪਾਉਂਦੀ ਰਹੂਗੀ।
ਬਰੀਡ ਵਾਲੀ ਮੈਂ ਨੀਲੀ ਚ ਆਉਂਦੀ ਆ ਸੰਧੂ ਸਾਹਿਬ।
ਆ ਲਓ ਜੀ,
ਬਾਕੀ ਠੰਡੀ ਧੀਰੀ ਆ, ਕੋਈ ਗੱਲ ਨਹੀਂ ਹੋ ਜਾਏਗੀ, ਸ਼ੁਕਰ ਨਹੀਂ ਗੀ।
ਠੀਕ ਆ। ਅੱਛਾ ਸੰਦੀਪ ਭਾਈ, ਇੰਨੇ ਪਸ਼ੂ ਸੀ ਅੱਜ ਆਪਣੇ ਕੋਲ?
ਹਾਂਜੀ ਸੰਧੂ ਸਾਹਿਬ, ਅੱਜ ਆਪਣੇ ਕੋਲ ਉਹ ਸੱਤੇ ਨਗ ਸੀ ਜਿਹੜੇ ਆਪਾਂ ਦਿਖਾਏ ਆ। ਨਗ ਤੇ ਆਪਣੇ ਕੋਲ ਅੰਦਰ ਵੱਜੇ ਆ, ਕੋਈ 6-7 ਗਾਈਆਂ ਅੰਦਰ ਆ, ਪਰ ਉਹ ਆਪਾਂ ਜੇ ਇਸ ਵੀਡੀਓ 'ਚ ਨਹੀਂ ਪਾਉਣੀਆਂ, ਅਗਲੀ ਵੀਡੀਓ 'ਚ ਪਾਵਾਂਗੇ, ਕਿਉਂਕਿ ਜ਼ਿਆਦਾ ਪਸ਼ੂ ਵੀ ਸੰਧੂ ਸਾਹਿਬ ਰਿਕਵਰ ਨਹੀਂ ਹੁੰਦੇ।
ਅੱਛਾ ਜੀ, ਠੀਕ ਹੈ, ਚਲੋ ਜ਼ਰੂਰ ਜੀ।
ਹਾਂਜੀ, ਆਹ ਚੱਕਰ ਹੈ।
ਤੇ ਬੋਲ ਦਈਏ ਨੰਬਰ ਵੀਰ?
8437 38939 ਸੰਧੂ ਸਾਹਿਬ ਜੀ।
ਹਾਂਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸੋ ਦੋਸਤੋ, ਇਹ ਸਨ ਵੀਰ ਸੰਦੀਪ ਸਿੰਘ, ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਬਾਪੂ ਅੰਦਰ ਚੱਲ ਜਾਓ ਤੇ ਬੈਠ ਕੇ,
ਨਗ ਜਿਹੜੇ ਤੁਹਾਨੂੰ ਸੱਤ ਦਿਖਾਤੇ ਆ ਦੋਸਤੋ, ਸੱਤੇ ਨਗ ਆਪੋ ਆਪਣੀ ਜਗ੍ਹਾ ਤੇ ਬਿਲਕੁਲ ਬੈਸਟ ਆ।
ਉਹ ਤਾਂ ਬੈਠ ਕੇ ਚੱਲ ਜਾਓ ਅੰਦਰ। ਚੰਗਾ ਜੀ। ਮਿਲਦਾ ਮੈਂ, ਵੀਡੀਓ ਬਣਾ ਲੈਂਦਾ, ਬਾਅਦ ਚ ਮਿਲਦਾ।
ਜਿਹੜਾ ਵੀਰ ਨੂੰ, ਜਿਹੜੇ ਵੀ ਖਰੀਦਦਾਰ ਵੀਰ ਨੂੰ ਖਾਸ ਤੌਰ ਤੇ ਜਿਹੜਾ ਪਸ਼ੂ ਪਸੰਦ ਆਊਗਾ ਦੋਸਤੋ, ਤਸੱਲੀ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਤਸੱਲੀ ਕਰ ਲਿਓ। ਸੂਏ ਪਸ਼ੂ ਦੀ ਦੋ ਡੰਗ ਚਵਾਈ ਕਰਕੇ, ਗੱਭਣ ਪਸ਼ੂ ਆਪਦਾ ਤਿੱਪ ਕੇ ਤੁਸੀਂ ਤਸੱਲੀ ਕਰਕੇ ਫਿਰ ਖਰੀਦ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।